ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਜਿਹੜੇ ਵੀ ਸੂਟ ਨੇ ਉਹ ਸਾਰੇ ਸੂਟ ਰਾਮਟੈਕਸ ਦੇ ਰਹਿਣਗੇ, ਮੈਚਿੰਗ 'ਚ ਰਹਿਣਗੇ ਔਰ ਸਾਰੇ ਕਟ ਵਰਕ ਦੇ ਰਹਿਣਗੇ। ਕਟ ਵਰਕ ਹੈ ਸਾਰਿਆਂ ਤੇ ਅਲੱਗ-ਅਲੱਗ ਤਰ੍ਹਾਂ ਦਾ ਹੋਊਗਾ। ਲਓ ਜੀ, ਬਹੁਤ ਹੀ ਪਿਆਰੇ ਜਿਹੇ ਸੂਟ, ਆਂਟੀਆਂ ਨੂੰ ਵੀ ਧਿਆਨ ਵਿੱਚ ਰੱਖ ਕੇ ਲਿਆਂਦੇ ਗਏ ਸੂਟ। ਆਹ ਲਓ, ਜਿਹੜਾ ਕਟ ਵਰਕ ਮਿਲੂਗਾ ਉਹ ਤੁਹਾਨੂੰ ਘੇਰੇ ਤੇ ਮਿਲੂਗਾ ਇਸ ਤਰ੍ਹਾਂ ਨਾਲ, ਨਾਲ ਨਾਲ ਤੁਹਾਨੂੰ ਇੱਕ ਬੇਲ ਵੀ ਮਿਲ ਰਹੀ ਹੈ। ਆਹ ਦੇਖੋ ਜੀ, ਕਟ ਵਰਕ ਕੱਢਿਆ ਹੋਇਆ ਹੈ, ਕੱਪੜਾ ਕੱਟਿਆ ਹੋਇਆ ਹੈ ਕਟ ਵਰਕ ਦਾ, ਤੇ ਨਾਲ ਤੁਹਾਨੂੰ ਆਹ ਵਾਲੀ ਬੇਲ ਵੀ ਮਿਲ ਰਹੀ ਹੈ ਇੱਕ, ਠੀਕ ਹੈ ਜੀ। ਤੇ ਬਾਜੂ ਤੇ ਵੀ ਤੁਹਾਨੂੰ ਉਦਾਂ ਹੀ ਕਟ ਵਰਕ ਮਿਲੂਗਾ ਜਿਸ ਤਰ੍ਹਾਂ ਤੁਹਾਨੂੰ ਘੇਰੇ ਤੇ ਕਟ ਵਰਕ ਮਿਲਿਆ ਸੀਗਾ। ਆਹ ਲਓ ਜੀ, ਬਹੁਤ ਪਿਆਰਾ ਜਿਹਾ ਕਟ ਵਰਕ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ।
ਸੋਹਣਾ ਬਣ ਗਿਆ।
ਤੇ ਇੰਚੀ ਟੇਪ ਕਿੱਥੇ ਗਿਆ? ਘੇਰਾ ਨਾਪ ਦਿੰਦੀ ਮੈਂ,
ਕੀ ਭਾਲਦੀ?
ਇੰਚੀ ਟੇਪ ਨਹੀਂ, ਘੇਰਾ ਨਾਪ ਦਿੰਦੇ।
ਉੱਧਰ ਰੱਖਿਆ ਸੀ ਮੈਂ ਤਾਂ, ਮੈਨੂੰ ਲੱਗਦਾ ਚੱਕ ਕੇ ਨੀਲਾ ਜਿਹਾ।
ਆ
ਮੈਂ ਕਿਹਾ ਇੱਥੇ ਹੀ ਰਹਿਣੇ।
ਲਓ ਜੀ, ਘੇਰਾ ਆਪਾਂ ਤੁਹਾਨੂੰ ਨਾਪ ਕੇ ਦੱਸ ਦਿੰਨੇ ਆ। ਘੇਰਾ ਹੈਗਾ ਜੀ ਸਾਢੇ ਤੇਈ, ਸਾਢੇ ਤੇਈ ਤੁਹਾਡਾ ਰੈਡੀ ਹੋ ਜਾਊਗਾ, ਠੀਕ ਹੈ ਜੀ। ਤੇ ਇਹਦੇ ਨਾਲ ਇਹ ਮਿਲੂਗੀ ਤੁਹਾਨੂੰ ਸਲਵਾਰ, ਢਾਈ ਮੀਟਰ ਦਾ ਸ਼ਰਟ ਔਰ ਢਾਈ ਮੀਟਰ ਦੀ ਸਲਵਾਰ ਮਿਲੂਗੀ, ਰਾਮਟੈਕਸ ਦੀ ਸਟੈਂਪ ਮਿਲੂਗੀ ਨਾਲ, ਠੀਕ ਹੈ ਜੀ। ਜੇ ਕਿਸੇ ਤੇ ਨਾ ਵੀ ਹੋਈ, ਕੱਟ ਗਈ ਹੋਈ ਤਾਂ ਉਹਦਾ ਬਾਹਲਾ ਵਹਿਮ ਨਾ ਕਰਿਓ। ਕੈਮਰਿਕ ਕਾਟਨ ਹੋਊਗੀ, ਬਹੁਤ ਪਿਆਰੀ ਜੀ ਕਾਟਨ ਹੈਗੀ ਹੈ। ਤੇ ਇੰਨੇ ਕੁ ਨਾਲ ਨਾ ਸੂਟ ਬਹੁਤ ਸੋਹਣਾ ਲੱਗਦਾ ਹੁੰਦਾ ਜਦੋਂ ਕੱਟ ਵਰਕ ਜਿਹਾ ਹੋਇਆ ਹੁੰਦਾ। ਕੋਈ ਪਾਈਪਿੰਗ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ, ਜਿਵੇਂ ਬਜ਼ੁਰਗਾਂ ਲਈ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਲਓ ਜੀ, ਨੈਕਸਟ ਹੈਗਾ ਤਾਂ ਸੇਮ ਹੀ ਆ, ਬਸ ਮਾੜਾ ਜਿਹਾ ਬੇਲ ਦਾ ਫਰਕ ਹੈਗਾ ਥੋੜਾ ਜਿਹਾ, ਬਸ ਤੁਸੀਂ ਉਹ ਆਪਦਾ ਧਿਆਨ ਰੱਖਿਓ।
ਹੂੰ।
ਥੋੜਾ ਜਿਹਾ ਕੱਟ ਵਰਕ ਬਰੀਕ ਹੋ ਗਿਆ ਇਹਦਾ, ਉਹਦਾ ਵੱਡਾ ਕੱਟ ਵਰਕ ਸੀ, ਇਹਦਾ ਛੋਟਾ ਕੱਟ ਵਰਕ ਹੈ, ਤੇ ਨਾਲ ਬੇਲ ਦਾ ਥੋੜਾ ਜਿਹਾ ਕਲਰ ਫਰਕ ਪੈ ਗਿਆ। ਤੁਸੀਂ ਕਲਰ ਦੇਖ ਲਓ, ਕਲਰ ਨੋਟ ਕਰ ਲਓ। ਕਲਰ ਸਹੀ ਆ ਰਿਹਾ?
ਕਲਰ ਉਹੀ ਆ।
ਨਹੀਂ ਨਹੀਂ, ਸਹੀ ਆ ਰਿਹਾ ਕਲਰ, ਕਲਰ ਸਹੀ ਦੇਖ ਰਹੇ ਹੋ।
ਹਾਂ।
ਇਹ ਨਾਲ ਛੋਟੀਆਂ ਛੋਟੀਆਂ ਡੱਬੀਆਂ ਜਿਹੀਆਂ ਵਾਲੀ ਨਾਲ ਸਲਵਾਰ ਚੈੱਕ ਜਿਹੀ ਵਾਲੀ ਮਿਲੂਗੀ, ਬਹੁਤ ਸੋਹਣੀ ਲੱਗਦੀ ਹੈ। ਤੇ ਰਾਮਟੈਕਸ ਦੇ ਵਿੱਚ ਹੀ ਇਹ ਸੂਟ ਮਿਲੂਗਾ। ਲਓ ਜੀ, ਨੈਕਸਟ ਕਲਰ ਚੇਂਜ ਹੋ ਗਿਆ, ਡਿਜ਼ਾਈਨਿੰਗ ਲਗਭਗ ਸੇਮ ਹੈ, ਅਨੀਅਨ ਜਿਹਾ ਸ਼ੇਡ ਹੈਗਾ ਮੇਰਾ ਖਿਆਲ ਹੈ, ਅਨੀਅਨ ਪਿੰਕ ਜਿਹਾ। ਆ ਲਓ, ਤੇ ਇਹਦਾ ਵੀ ਮੈਂ ਤੁਹਾਨੂੰ ਘੇਰਾ ਇੱਕ ਵਾਰੀ ਨੋਟ ਕਰ ਲਈਏ, ਫਿਰ ਆਪਾਂ ਨੂੰ ਥੋੜਾ ਆਈਡੀਆ ਹੋ ਜਾਊਗਾ ਇੱਕ ਦੋ ਸੂਟਾਂ ਤੋਂ ਬਾਅਦ।
ਇਹ ਵੀ ਸਾਢੇ ਤੇਈ ਘੇਰਾ ਜੀ। ਲਓ, ਬਹੁਤ ਸੋਹਣੇ ਸੂਟ ਹੈ ਤੇ ਬੜੀ ਸੋਹਣੀ ਵੇਲ ਜੀ ਪਈ ਹੋਈ ਹੈ। ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਕਲਰ ਸਹੀ ਆ ਰਿਹਾ।
ਸਹੀ ਹੈ।
ਤੇ ਆ ਚੈੱਕ ਦੀ ਸਲਵਾਰ ਮਿਲੂਗੀ ਨਾਲ ਤੁਹਾਨੂੰ।
ਇੱਥੇ ਸਹੀ ਹੈ ਬਸ।
ਬਾਜੂ ਤੇ ਵੀ ਸੇਮ ਹੀ ਤੁਹਾਨੂੰ ਇਸ ਤਰ੍ਹਾਂ ਦਾ ਹੀ ਕਟ ਵਰਕ ਮਿਲੂਗਾ ਜਿਸ ਤਰ੍ਹਾਂ ਦਾ ਤੁਹਾਨੂੰ ਘੇਰੇ ਤੇ ਮਿਲਿਆ। ਠੀਕ ਹੈ ਜੀ। ਇਹਦੇ ਵਿੱਚ ਹੀ ਮੈਂ ਅਗਲਾ ਕਲਰ ਦਿਖਾ ਦਿਆਂ।
ਹੂੰ।
ਲਓ ਜੀ, ਇਸੇ ਦੇ ਵਿੱਚ ਆਪਾਂ ਤੁਹਾਨੂੰ ਅਗਲਾ ਕਲਰ ਦਿਖਾਉਣ ਲੱਗੇ ਹਾਂ। ਇਹ ਵੀ ਬਹੁਤ ਸੋਹਣਾ ਕਲਰ ਹੈਗਾ, ਮਿੱਠਾ ਮਿੱਠਾ ਜਿਹਾ ਕਲਰ ਹੈ, ਹਲਕਾ ਜਿਹਾ ਗ੍ਰੀਨ। ਹਾਂ, ਬਹੁਤ ਸੋਹਣਾ ਲੱਗਦਾ, ਦੂਰੋਂ ਸ਼ਾਇਦ ਜ਼ਿਆਦਾ ਵਧੀਆ ਆਉਂਦਾ ਹੋਊਗਾ ਕਲਰ, ਨੇੜੇ ਆ ਕੇ ਗ੍ਰੇ ਜਿਹਾ ਲੱਗਣ ਲੱਗ ਜਾਂਦਾ, ਦੂਰੋਂ ਇਹ ਥੋੜਾ ਜਿਹਾ ਗ੍ਰੀਨ ਕਲਰ ਹੈ।
ਹਾਂ ਹਾਂ। ਇੱਥੇ ਇੱਥੇ ਸਹੀ ਹੈ।
ਹਾਂ, ਜਿੱਥੇ ਬੀਬੀ ਨੇ ਤੁਹਾਨੂੰ ਦੱਸਿਆ ਉੱਥੇ ਚੈੱਕ ਕਰ ਲਓ, ਉੱਥੇ ਬਿਲਕੁਲ ਸਹੀ ਆ ਰਿਹਾ ਕਲਰ।
ਇੱਥੇ ਜਮਾਂ ਸਹੀ ਹੈ। ਹੂੰ।
ਤੇ ਨਿੱਕੀ ਨਿੱਕੀ ਬੂਟੀ ਦਾ ਬੜਾ ਪਿਆਰਾ ਜਿਹਾ ਸੂਟ ਹੈਗਾ, ਕਟ ਵਰਕ ਬਾਜੂ ਤੇ ਵੀ ਮਿਲੂਗਾ, ਸਾਢੇ ਤੇਈ ਘੇਰਾ ਮਿਲੂਗਾ। ਇਹ ਹੈਗੀ ਇਹਦੇ ਨਾਲ ਸਲਵਾਰ ਰਾਮਟੈਕਸ ਦੀ ਕੈਮਰਿਕ ਕਾਟਨ। ਲਓ ਜੀ, ਅਗਲਾ ਸੂਟ ਦੇਖੋ। ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਕਟ ਵਰਕ ਦੇ ਸੂਟ ਲੈ ਕੇ ਆਓ, ਸੋ ਆਪਾਂ ਰਾਮਟੈਕਸ ਦੇ ਸੂਟ ਲਿਆਂਦੇ ਆ ਕਟ ਵਰਕ ਦੇ ਵਿੱਚ। ਬਿਨਾਂ ਕਟ ਵਰਕ ਤੋਂ ਵੀ ਲਏ ਆ ਪਹਿਲਾਂ ਤੁਸੀਂ ਇਹੀ ਸੂਟ। ਆ ਦੇਖੋ, ਇਹਦੇ ਤੇ ਨਾ ਜਿਹੜਾ ਕਟ ਵਰਕ ਸਾਰਿਆਂ ਦੇ ਇਦਾਂ ਕੱਟ ਕੱਢੇ ਵੀ ਹੋਣਗੇ ਕਟਾਂ। ਠੀਕ ਹੈ ਜੀ,
ਕੱਪੜਾ ਕੱਪੜਾ ਵੀ ਕੱਟਿਆ ਵੇ।
ਕੱਪੜਾ ਹੀ ਕੱਟਿਆ ਹੋਇਆ, ਕੱਪੜਾ ਕੱਟ ਕੇ ਕਟਾਂ ਕੱਢੇ ਹੋਏ ਮਿਲਣਗੇ ਸਾਰੇ ਤੁਹਾਨੂੰ। ਤੇ ਜੇ ਕਿਸੇ ਦਾ ਬਾਈ ਚਾਂਸ, ਵੈਸੇ ਤਾਂ ਹੁੰਦਾ ਨਹੀਂ, ਜੇ ਕਿਸੇ ਦਾ ਉਦਾਂ ਹੋ ਗਿਆ, ਇਹਦਾ ਸਤਾਈ ਘੇਰਾ ਜੀ। ਇਹਦਾ ਮਤਲਬ ਆਪਾਂ ਨੂੰ ਸਾਰੇ ਨਾਪਣੇ ਪੈਣਗੇ। ਇਹ ਸਤਾਈ ਘੇਰੇ ਦਾ ਸੂਟ ਹੈ, ਇੱਧਰ ਬਾਜੂ ਤੇ ਨਾਲ ਕਟ ਵਰਕ ਹੋਇਆ ਹੋਇਆ। ਠੀਕ ਹੈ, ਬਾਜੂ ਤੇ ਔਰ ਘੇਰੇ ਤੇ ਤੁਹਾਨੂੰ ਕਟ ਵਰਕ ਮਿਲੂਗਾ।
ਇਹ ਤਾਂ
ਸਾਰੇ ਸੂਟਾਂ ਦਾ ਰੇਟ ਸੇਮ ਰਹੂਗਾ, ਮੈਨੂੰ ਬਾਰ-ਬਾਰ ਬੋਲਣ ਦੀ ਵੈਸੇ ਲੋੜ ਵੀ ਨਹੀਂ ਹੈਗੀ। ਲਓ, ਡਿਜ਼ਾਈਨ ਕਲਰ ਸੇਮ ਹੈ, ਡਿਜ਼ਾਈਨ ਸੇਮ ਹੈ, ਕਟ ਵਰਕ ਦਾ ਫਰਕ ਹੈ। ਆ ਲਓ ਜੀ, ਇਹਦਾ ਇਹ ਵਾਲਾ ਕਟ ਵਰਕ ਹੈ। ਜੇ ਕਿਸੇ ਨੇ ਯੰਗ ਨੇ ਲੈਣਾ ਹੈਗਾ ਤਾਂ ਇਹ ਲੈ ਲਓ, ਜੇ ਕਿਸੇ ਨੇ ਥੋੜਾ ਜਿਹਾ ਓਲਡ ਲੇਡੀ ਹੁੰਦੀ ਹੈ, ਇਹਦਾ ਹੈਗਾ ਜੀ ਪੌਣੇ ਕਿ ਚੌਵੀ ਘੇਰਾ। ਠੀਕ ਹੈ ਜੀ, ਤੇ ਨਾਲ ਇਹ ਬਾਜੂ ਤੇ ਵੀ ਕਟ ਵਰਕ ਹੋਇਆ ਹੋਇਆ, ਥੋੜਾ ਜਿਹਾ ਡਾਰਕ ਕਰਤਾ ਇਹਨੂੰ, ਥੋੜਾ ਜਿਹਾ ਹਲਕਾ ਜਿਹਾ ਡਾਰਕ ਹੋ ਗਿਆ ਇਹ ਕਟ ਵਰਕ ਇਹਦਾ। ਤੇ ਇਹ ਹੈਗੀ ਹੈ ਸਲਵਾਰ ਇਹਦੇ ਨਾਲ ਡਾਟਸ ਵਾਲੀ, ਗ੍ਰੇ ਕਲਰ।
ਰੰਗ ਠੀਕ ਹੈ।
ਠੀਕ ਆ ਰਿਹਾ, ਬਹੁਤ ਸੋਹਣਾ ਕਲਰ ਹੈ। ਨੈਕਸਟ ਦੇਖ ਲਓ, ਇਹਦੇ ਵਿੱਚ ਹੀ ਇੱਕ ਆਹ ਥੋੜਾ ਜਿਹਾ ਜਾਮਣੀ ਜਾਂ ਮੋਬਿਸ਼ ਜਿਹਾ ਕਲਰ ਹੈਗਾ, ਨੇੜੇ ਕਰਕੇ ਦਿਖਾ ਦੇ ਬਾਬੂ। ਆ ਲਓ ਜੀ, ਇਹ ਵਾਲਾ ਕਟ ਵਰਕ ਹੋਇਆ ਕਿਉਂਕਿ ਇਹਦੇ ਵਿੱਚ ਮਸਟਰਡ ਕਲਰ ਸੀਗਾ।
ਠੀਕ ਹੀ ਹੈ।
ਹਾਂ, ਮਸਟਰਡ ਕਲਰ ਸੀਗਾ, ਇਸ ਕਰਕੇ ਇਹ ਵਾਲਾ ਕਟ ਵਰਕ ਦਾ ਕਲਰ ਲਾਇਆ ਹੋਇਆ। ਤਿੰਨ ਤਿੰਨ ਲੇਅਰਸ ਲੱਗੀਆਂ ਹੋਈਆਂ ਨੇ ਜੀ ਕਟ ਵਰਕ ਦੀਆਂ। ਆਹ ਦੇਖੋ, ਚੌੜਾ ਚੌੜਾ ਕਟ ਵਰਕ ਹੋਇਆ ਹੋਇਆ। ਤੇ ਮੈਂ ਇਹਦਾ ਘੇਰਾ ਵੀ ਨਾਪੂੰਗੀ, ਸਾਢੇ ਤੇਈ ਘੇਰਾ। ਠੀਕ ਹੈ ਜੀ, ਤੇ ਸਲਵਾਰ ਹੈਗੀ ਡਾਟਸ ਵਾਲੀ, ਆਹ ਵਾਲੀ, ਇਹ ਵਾਲੀ ਸਲਵਾਰ ਰਹੂਗੀ ਨਾਲ ਡਾਟਸ ਵਾਲੀ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਹੈ। ਦੇਖੋ, ਇਹਦੇ ਵਿੱਚ ਹੀ ਇੱਕ ਸੂਟ ਹੋਰ ਹੈ ਤੁਹਾਨੂੰ ਸੇਮ ਕਲਰ 'ਚ, ਪਰ ਕਟ ਵਰਕ ਫਰਕ ਹੈ। ਆਹ ਦੇਖੋ, ਇਹਦਾ ਕਟ ਵਰਕ ਦੇਖ ਲਓ। ਮੈਂ ਇਹਦਾ ਨਾਪ ਦਿੰਨੀ ਆ ਤੁਹਾਨੂੰ ਕਿੰਨਾ ਕਟ ਵਰਕ ਹੈ ਇਹਦਾ।
ਲਓ ਜੀ, ਸਤਾਈ ਕੇ ਸਾਢੇ ਛੱਬੀ ਘੇਰਾ ਹੈ। ਤੁਸੀਂ ਨੋਟ ਕਰਦੇ ਜਾਇਓ ਘੇਰਾ ਵਗੈਰਾ। ਤੇ ਇਹ ਹੈਗੀ ਆ ਇਹਦੇ ਨਾਲ ਸਲਵਾਰ, ਠੀਕ ਹੈ ਜੀ, ਡਾਟਸ ਵਾਲੀ, ਇਹ ਬਰੀਕ ਡਾਟਸ ਵਾਲੀ ਸਲਵਾਰ ਹੈ ਨਾਲ। ਅਗਲਾ ਦੇਖੋ, ਆਹ ਵਾਲਾ ਕਲਰ ਦੇਖੋ, ਕਲਰ ਇਹ ਵੀ ਕਾਫੀ ਸੋਹਣਾ ਲੱਗਦਾ। ਆਹ ਲਓ, ਬਹੁਤ ਸੋਹਣਾ ਕਲਰ ਹੈ, ਕਾਫੀ ਵਧੀਆ ਬ੍ਰਾਈਟ ਜਿਹਾ ਹੀ ਕਲਰ ਹੈਗਾ ਇਹ। ਹਾਂ, ਆਹੀ ਕਲਰ ਹੈ ਬਸ, ਲਗਭਗ ਇਹੀ ਹੈ। ਉਦਾਂ ਹੀ ਕਟ ਵਰਕ ਹੈ। ਕਟ ਵਰਕ ਦਾ ਮੈਂ ਘੇਰਾ ਨਾਪ ਕੇ ਦੱਸੂੰਗੀ ਤੁਹਾਨੂੰ। ਸਵਾ ਕੁ ਤੇਈ, ਤੇਈ ਸਵਾ ਤੇਈ ਹੈ ਜੀ। ਤੇ ਇਹ ਹੈਗੀ ਨਾਲ ਇਹਦੇ ਸਲਵਾਰ, ਠੀਕ ਹੈ। ਬਹੁਤ ਪਿਆਰਾ ਸੂਟ ਹੈ। ਨੈਕਸਟ ਦੇਖੋ, ਆਹ ਵਾਲਾ ਸੂਟ ਦੇਖੋ ਬੀਬੀ, ਧਿਆਨ ਇੱਧਰ ਰੱਖ। ਆਹ ਲਓ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਤੇ ਘੇਰਾ ਦੱਸ ਦਿੰਨੀ ਆ ਨਾਪ ਕੇ, ਸਾਢੇ ਛੱਬੀ, ਠੀਕ ਹੈ ਜੀ। ਇਹ ਹੈਗੀ ਸਲਵਾਰ, ਗ੍ਰੇ ਕਲਰ ਹੈ, ਵਾਈਨ ਗ੍ਰੇ ਹੈ ਜੀ, ਜਾਮਣੀ ਗ੍ਰੇ, ਦੂਜਾ ਗ੍ਰੇ ਨਹੀਂ ਹੈਗਾ ਇਹ, ਜਾਮਣੀ ਗ੍ਰੇ ਜਿਹਾ ਟੱਚ ਹੈ ਇਹਦੇ ਚ, ਬੜਾ ਸੋਹਣਾ ਜਿਹਾ ਕਲਰ ਹੈ, ਬ੍ਰਾਈਟ ਜਿਹਾ ਕਲਰ ਹੈਗਾ। ਤੇ ਇਹ ਸਲਵਾਰ ਮਿਲੂਗੀ ਨਾਲ, ਕਾਫੀ ਸੋਹਣਾ ਸੂਟ ਹੈ ਇਹ। ਉਹਦੇ ਚ ਇੱਕ ਹੋਰ ਹੈ ਮੇਰੇ ਖਿਆਲ, ਹਾਂ, ਇਹਦੇ ਥੋੜਾ ਜਿਹਾ ਕੱਟ ਵਰਕ ਦਾ ਫਰਕ ਹੈ, ਹੈ ਸੇਮ ਹੀ ਆ ਉਹ, ਡਿਜ਼ਾਈਨਿੰਗ ਬਿਲਕੁਲ ਸੇਮ ਹੈ। ਤੇ ਕੱਟ ਵਰਕ ਇਹ ਵਾਲਾ ਹੈ, ਤਿੰਨ ਤਿੰਨ ਲੇਅਰਸ ਨੇ ਕੱਟ ਵਰਕ ਦੀਆਂ। ਇਹਦਾ ਮੈਂ ਘੇਰਾ ਨਾਪ ਦਿਆਂ, ਮੈਂ ਸਾਰਿਆਂ ਦੇ ਘੇਰੇ ਨਾਪ ਰਹੀ ਹਾਂ ਤਾਂ ਕਿ ਕੋਈ ਆਰਡਰ ਕਰਨ ਵੇਲੇ ਤੁਹਾਨੂੰ ਪੁੱਛਣਾ ਨਾ ਪਵੇ ਕੁਛ। ਲਓ ਜੀ, ਸਾਢੇ ਤੇਈ ਘੇਰਾ ਰੈਡੀ ਹੋ ਜਾਊਗਾ, ਸਾਢੇ ਤੇਈ ਘੇਰਾ ਤੁਹਾਡਾ। ਲਓ ਜੀ, ਅਗਲਾ ਦੇਖੋ, ਪਿੰਕਿਸ਼ ਪੀਚ ਜਿਹਾ ਕਲਰ, ਬੜਾ ਪਿਆਰਾ ਜਿਹਾ ਹੈ, ਸੋਹਣਾ ਜਿਹਾ ਕਲਰ ਹੈਗਾ ਇਹ, ਅਨੀਅਨ ਅਨੀਅਨ ਪਿੰਕ ਜਿਹਾ ਲੱਗਦਾ ਮੈਨੂੰ, ਪਤਾ ਨਹੀਂ ਇਹ ਪਹਿਲਾਂ ਆ ਵੀ ਚੁੱਕਿਆ ਸ਼ਾਇਦ। ਤੇ ਇਹ ਵਾਲਾ ਇਹਦੇ ਤੇ ਕੱਟ ਵਰਕ ਹੋਇਆ ਹੋਇਆ, ਨਾਲ ਬੇਲ ਪਈ ਹੋਈ ਹੈ ਜੀ ਇੱਕ। ਆਹ ਲਓ, ਸਾਢੇ ਤੇਈ ਘੇਰਾ ਤਿਆਰ ਹੋ ਜਾਊਗਾ। ਲਓ ਜੀ, ਵਰਕ ਦੇਖ ਸਕਦੇ ਹੋ, ਘੇਰਾ ਨਾਪ ਦਿੰਨੀ ਆ, ਸਾਢੇ ਤੇਈ। ਤੇ ਇਹ ਵਾਲੀ ਹੈਗੀ ਇਹਦੇ ਨਾਲ ਸਲਵਾਰ। ਆ ਲਓ, ਚੰਗੀ ਤਰ੍ਹਾਂ ਦੇਖ ਲਓ ਤੁਸੀਂ ਇਹਨੂੰ। ਇਹ ਜਿਹੜਾ ਫਲਾਵਰ ਹੈ ਨਾ ਇਹਦੇ ਵਿੱਚ, ਇਹਦੇ ਨਾਲ ਮੈਚ ਕੀਤੀ ਹੋਈ ਸਲਵਾਰ ਹੈ, ਇਹ ਨਾਲ ਇਹਦੇ ਕਟ ਵਰਕ ਹੈ। ਸਹੀ ਆ ਰਿਹਾ ਕਲਰ? ਸਹੀ ਆ ਰਿਹਾ
ਹੂੰ, ਸਹੀ ਹੈ ਮਾੜਾ ਜਿਹਾ।
ਕਲਰ? ਸਹੀ ਹੈ, ਲਗਭਗ ਸਹੀ ਆਉਂਦਾ ਜੀ, ਥੋੜਾ ਬਹੁਤ ਇੱਕ ਅੱਧੇ ਨੰਬਰ ਦਾ ਭਾਵੇਂ ਕਦੇ ਫਰਕ ਰਹੇ ਜੀ। ਕਈ ਵਾਰੀ ਐ ਹੁੰਦਾ ਕਿ ਸਾਡੇ ਕੋਲੇ ਹੋਰ ਫੋਨ ਤੇ ਵੀਡੀਓ ਬਣਦੀ ਹੈ, ਤੁਹਾਡੇ ਕੋਲੇ ਕਈ ਵਾਰੀ ਤੁਹਾਡੇ ਫੋਨ ਤੇ ਫਰਕ ਪੈ ਜੇ, ਸਾਡੇ ਤੋਂ ਸਹੀ ਜਾਂਦਾ ਇੱਥੋਂ।
ਨਹੀਂ, ਸਹੀ ਹੈ।
ਲਓ ਜੀ, ਇਹਦੇ 'ਚ ਬਸ ਕੱਟ ਵਰਕ ਦਾ ਫਰਕ ਪੈ ਗਿਆ ਫੇਰ।
ਇਹ ਤਾਂ
ਆ ਲਓ, ਇਹਦਾ ਵੀ ਮੈਂ ਘੇਰਾ ਨਾਪਦੀ ਆ, ਇਹਦਾ ਘੇਰਾ ਜ਼ਿਆਦਾ ਹੈ, ਇਹਦਾ ਘੇਰਾ ਹੈਗਾ ਲਗਭਗ ਪੌਣੇ ਇੱਕ ਸਤਾਈ।
ਹੂੰ
ਠੀਕ ਹੈ ਜੀ। ਕਈ ਵਾਰੀ ਨਾ ਆਪਾਂ ਇਹਦੇ ਪਾਈਪਿੰਗ ਵਗੈਰਾ ਜਦੋਂ ਲਾ ਲੈਂਦੇ ਆ, ਫਿਰ ਇਹ ਥੋੜਾ ਜਿਹਾ ਘੇਰਾ ਵਧਾ ਵੀ ਸਕਦੇ ਹੋ ਤੁਸੀਂ। ਨੈਕਸਟ ਦੇਖੋ, ਆ ਲਓ, ਇਹ ਵੀ ਬਹੁਤ ਸੋਹਣਾ ਸੀ ਗ੍ਰੀਨ ਜਿਹਾ, ਲਾਈਟ ਜਿਹਾ ਕਲਰ ਹੈ। ਆ ਲਓ, ਇਹ ਵੀ ਕੈਮਰਿਕ ਕਾਟਨ ਹੈ, ਰੈਮਟੈਕਸ ਦੀ। ਇਹਦਾ ਘੇਰਾ ਵੀ ਛੱਬੀ ਸਤਾਈ ਲੱਗਦਾ ਮੈਨੂੰ, ਬਹੁਤ ਸਾਰਾ ਘੇਰਾ, ਸਾਢੇ ਛੱਬੀ ਘੇਰਾ ਜੀ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਨੇੜੇ ਕਰਕੇ ਦਿਖਾਓ ਜੀ। ਇਹ ਪਲੇਨ ਨਹੀਂ ਹੈਗੀ, ਥੋੜਾ ਜਿਹਾ ਇਦਾਂ ਕਰਕੇ ਇਹਦੇ ਚ ਡਿਜ਼ਾਈਨਿੰਗ ਜੀ ਹੈਗੀ ਹਲਕੀ ਹਲਕੀ, ਬਹੁਤ ਪਿਆਰਾ ਜਿਹਾ ਕਲਰ ਹੈਗਾ ਹੈਗੀ। ਲਓ ਨੈਕਸਟ ਦੇਖ ਲਓ ਜੀ, ਇਹ ਵਾਲਾ, ਇਹਦੇ ਤੇ ਕਟ ਵਰਕ ਦਾ ਫਰਕ ਹੈ, ਬਾਕੀ ਸੇਮ ਹੀ ਹੈ ਜਿਹੜਾ ਤੁਹਾਨੂੰ ਸੂਟ ਦਿਖਾਇਆ ਤੁਹਾਨੂੰ, ਉਹੀ ਪ੍ਰਿੰਟ ਹੈ, ਬਸ ਕਟ ਵਰਕ ਦੀ ਡਿਜ਼ਾਈਨਿੰਗ ਫਰਕ ਪੈ ਗਈ।
ਹੂੰ
ਲਓ ਜੀ, ਇਹਦਾ ਤੁਹਾਨੂੰ ਕਟ ਵਰਕ ਮਿਲੂਗਾ, ਸਾਢੇ ਕੁ ਤੇਈ ਤਿਆਰ ਹੋ ਜਾਊਗਾ। ਤੇ ਸਲਵਾਰ ਸੇਮ ਹੀ ਹੈ ਜਿਹੜੀ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਉਹੀ ਸਲਵਾਰ ਹੈ। ਲਓ ਦੇਖੋ, ਆ ਵੀ ਬਹੁਤ ਸੋਹਣਾ ਕਲਰ ਹੈ ਇਹ। ਲਓ ਜੀ, ਘੁੱਗੀ ਰੰਗਾ ਜਿਹਾ ਹੈਗਾ ਇਹ, ਘੁੱਗੀ ਰੰਗਾ ਕਿ ਮਾਊਸ ਕਲਰ ਹੈ, ਘੁੱਗੀ ਰੰਗਾ, ਸਾਢੇ ਤੇਈ। ਤੇ ਇਹਦੇ ਵਿੱਚ ਜਿਹੜਾ ਆਹ ਵਾਲਾ ਸੀ ਨਾ ਅਨੀਅਨ ਜਿਹਾ ਸ਼ੇਡ, ਉਹਦੇ ਨਾਲ ਦਾ ਕਟ ਵਰਕ ਕੀਤਾ ਹੋਇਆ।
ਹੂੰ।
ਤੇ ਇਹ ਵਾਲੀ ਇਹਦੇ ਨਾਲ ਸਲਵਾਰ ਰਹੂਗੀ ਡਾਟਸ ਵਾਲੀ। ਤੇ ਇੱਕ ਸੂਟ ਹੋਰ ਦਿਖਾਉਣੀ ਆ ਮੈਂ ਤੁਹਾਨੂੰ, ਇਹਦੇ ਨਾਲ ਦਾ ਹੀ ਆ, ਬਸ ਉਹਦੇ ਤੇ ਥੋੜਾ ਜਿਹਾ ਕਟ ਵਰਕ ਫਰਕ ਪੈ ਜਾਂਦਾ ਤੇ ਉਹਦੇ ਨਾਲ ਘੇਰੇ ਘੂਰੇ ਦਾ ਵੀ ਥੋੜਾ ਜਿਹਾ ਫਰਕ ਆ ਜਾਂਦਾ। ਤੇ ਗ੍ਰੇ ਕਲਰ ਦਾ, ਕਈ ਵਾਰੀ ਕਿਸੇ ਨੂੰ ਡਾਰਕ ਕਲਰ ਦਾ ਘੇਰਾ ਪਸੰਦ ਨਹੀਂ ਹੁੰਦਾ। ਆ ਲਓ ਜੀ, ਇਹਦਾ ਘੇਰਾ ਵੀ ਲੰਬਾ ਹੈ, ਸਾਢੇ ਛੱਬੀ, ਹਾਂ ਸਾਢੇ ਛੱਬੀ ਪੌਣੇ ਸਤਾਈ ਘੇਰਾ ਹੈਗਾ ਜੀ ਇਹਦਾ। ਬਾਜੂ ਤੇ ਨਾਲ ਮਿਲੂਗਾ ਤੁਹਾਨੂੰ, ਕਟ ਵਰਕ ਹੈ ਜਿਹੜਾ ਉਹ ਬਾਜੂ ਤੇ ਨਾਲ ਮਿਲੂਗਾ। ਠੀਕ ਹੈ ਜੀ। ਲਓ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।